ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਫਰੰਟ ਤੋਂ ਹੀ ਚੱਲਦੇ ਆਂ। ਰੇਤਾ ਵੀ ਲੱਗਦਾ ਜਾਂਦਾ। ਅੱਜ ਗਬਲੇ ਕਮਰੇ 'ਚ ਲੱਗ ਗਏ ਇਹ। ਮੈਂ ਇੱਕ ਸੁਣ ਰਿਹਾ ਆਵਾਜ਼,
ਜੋਨੀ।
ਉਹ ਇੱਕ ਭਈਏ ਦੀ ਆਵਾਜ਼ ਇਦਾਂ ਦੀ ਹੈ,
ਕਿਹੜੇ ਬੰਦੇ ਦੀ ਬਾਤ ਹੈ ਇਹ? ਉਹ ਬੰਦੇ ਦੀ ਹੈ।
ਉਹ ਬੰਦੇ ਦੀ ਆਵਾਜ਼ ਹੈ ਇਹ।
ਬਾਜ ਨਹੀਂ ਹੈਗੀ।
ਅੱਛਾ, ਬੋਲ ਬੋਲ ਨਹੀਂ ਬੋਲ ਨਹੀਂ ਸਕਦਾ ਹੈਗਾ।
ਨਹੀਂ।
ਅੱਛਾ, ਉਹ ਸਮਝ ਲੈਂਦਾ ਸਾਰਾ ਕੰਮ।
ਤਾਂ ਹੀ ਆਉਣਾ।
ਤੇ ਤੇਰੇ ਤਾਂ ਮਾਲ ਘੱਟ ਜਾਣਾ, ਤੈਨੂੰ ਹੋਰ ਰਲਾਉਣਾ ਪੈਣਾ ਮਾਲ ਤਾਂ। ਇਹ। ਇਹਦੇ ਵਿੱਚ ਮਿਕਸ ਕਰਦਾ ਹੁੰਦਾ ਆਹ ਚੀਜ਼?
ਨਹੀਂ ਨਹੀਂ, ਨਿਰੇ ਚ ਕਰਨਾ ਉਹ ਤਾਂ।
ਹਾਂ,
ਨਿਰੇ ਚ, ਨਿਰੇ ਚ।
ਮੇਰੇ ਚ ਸਮਝਿਆ ਨਹੀਂ ਮੈਂ। ਇਹ ਤਾਂ ਇਹ ਤਾਂ ਸੀਮਿੰਟ ਹੈ ਜਿਹੜਾ ਉਹਦੇ ਉੱਪਰ ਲੱਗਣਾ, ਉਹ ਪਾ- ਪਾਉਂਦਾ ਫਿਰ ਉੱਪਰ।
ਆਹ ਤਾਂ ਕੱਲਾ ਸੀਮੈਂਟ ਹੈ ਜੀ। ਆ ਇਹ ਚ ਪਾ ਕੇ ਫਿਰ ਪਾਉਂਦਾ ਇਹ।
ਅੱਛਾ
ਇਹ ਚ ਘੋਲ ਲੈਂਦਾ ਪਾਊਡਰ, ਫੇਰ ਪਾਉਂਦਾ।
ਅੱਛਾ। ਲੈ ਵੀ ਅੱਜ ਸਾਡਾ ਲੰਘਣਾ ਵੜਨਾ ਬੰਦ ਕਰ ਦੂੰਗਾ ਹੈ।
ਆ ਸਾਥੀ ਮਾਰ ਫੜਨੀ ਆ ਗਈ ਟੂਟੀ ਆ।
ਉਹ ਚੱਲ ਦੇਖਦੇ ਆਂ। ਉਹ ਸਾਡਾ ਇੱਧਰ ਨੂੰ ਬੰਦ ਕਰ ਦੇਣੇ ਨੇ ਜਾਣਾ।
ਆਜ ਨੂੰ ਨਾ ਪਾਇਆ ਫੜ।
ਥੱਲੇ ਟੁੱਟੀ ਚਲਾਈ ਥੱਲੇ।
ਡਰਮ ਭਰਨਾ, ਉੱਥੇ ਪਾ ਲੈਣਾ ਮਾਲ।
ਅੱਛਾ,
ਡਰਮ ਚ ਪਾ ਲਾ, ਡਰਮ ਚ।
ਆਹ ਹਵਾ ਨਹੀਂ ਲੈਂਦਾ ਪੰਪ ਉਹ।
ਕਿਹੜਾ ਹਵਾ ਤਾਂ ਨਹੀਂ ਲੈਂਦਾ ਹੈਗਾ,
ਡਰਮ ਦਾ ਉੱਪਰ ਪਾਇਆ ਤੇ ਇੱਥੇ ਹੌਲੀ ਹੌਲੀ ਆਉਂਦਾ ਪਾਣੀ।
ਪਾਣੀ ਹੌਲੀ ਆਉਂਦਾ
ਹਵਾ ਲੈਂਦਾ ਇਹ,
ਹਾਂ,
ਹੈ।
ਹਵਾ ਲੈਂਦਾ ਪੰਪ।
ਆਹੋ ਲੈਂਦਾ ਲੈਂਦਾ।
ਉਹ ਜਾਂ ਟੂਟੀ ਚਲੀ ਗਈ ਹੋਣੀ ਹੈ।
ਨਾ ਨਾ, ਟੁੱਟੀ ਦਾ ਹੈਗੀ ਆ। ਇਹ ਤਾਂ ਹੀ ਲੈਂਦਾ, ਇਹ ਤਾਂ ਅਸੀਂ ਕਰਦਾ ਇਹ।
ਇਹ ਤਾਂ ਯਾਰ ਬਹੁਤ ਹੈ।
ਉਹ ਦੂਆ ਪੰਪ ਪਿਆ ਤਾਂ ਹੈਗਾ, ਦੇ ਗਏ ਤੇ ਆਪਣਾ ਉਹ।
ਕਿੱਧਰ ਚੱਲ ਦਿਖਾਈ ਇੱਕ ਵਾਰ, ਮੈਂ ਦੇਖਦਾ ਯਾਰ। ਯਾਰ ਇੰਨਾ ਕਾਇਮ ਹੈ ਯਾਰ ਇਹ, ਦਿਖਾਈ ਤਾਂ।
ਹਾਂ ਹਾਂ, ਹਵਾ ਲੈਂਦਾ। ਉੱਥੇ ਮੈਂ ਕਹਿੰਦਾ ਜੋੜ ਵੀ ਬਹੁਤ ਪਾਏ ਹੋਏ ਆ।
ਇਹਦਾ ਰੋਹ ਪਾਣੀ ਜ਼ਿਆਦਾ ਤੇਜ਼ ਮਾਰਦਾ ਨਾ, ਕਿਤੇ ਬਲ ਤਾਂ ਨਹੀਂ ਪਿਆ ਹੋਇਆ ਵਿੱਚ ਇਹਦੇ?
ਹੂੰ। ਨਾ ਨਾ, ਬਾਲ ਬੂਲ ਨਹੀਂ, ਉੱਥੇ ਜੋੜ ਜ਼ਿਆਦਾ ਨਾ ਹੇਠਾਂ।
ਮੈਂ ਦੇਖ ਮੈਂ ਦੇਖ ਕੇ ਆਉਂਦਾ ਥੱਲੇ।
ਉੱਥੇ ਦੇ ਹਵਾ ਹੁਵਾ ਨਹੀਂ।
ਇੱਧਰ ਬੰਦ ਕਰਤਾ ਰਸਤਾ, ਅੱਛਾ ਉੱਪਰ ਨੂੰ ਘੁੰਮਦਾ ਮੈਂ। ਉਹ ਸਾਈਡ ਹੋ ਜਾ, ਗੱਭੇ ਬੈਠਾ।
ਅੱਜ ਰੰਗ ਵਾਲੇ ਨੂੰ ਵੀ ਕਹਿੰਦਾ ਮੈਂ, ਇੱਕ ਕਮਰਾ ਉਹ ਪਰਲਾ ਕਮਰਾ ਕਰਾਈਏ ਤਿਆਰ। ਰੰਗ ਵਾਲੇ ਨੂੰ ਵੀ ਕਹੀਏ ਰੰਗ ਵੀ ਮਾਰਨਾ ਸ਼ੁਰੂ ਕਰੀਏ। ਆਹ ਦੇਖ ਇੱਧਰ, ਆਹ ਜਿਹੜੀ ਦੂਜੀ ਇੱਟ ਹੈ, ਦੇਖ ਇਹਦੇ ਵਿੱਚ ਕਿੱਦਾਂ ਨਿਸ਼ਾਨ ਲੱਗਣ ਆਉਣੇ ਸ਼ੁਰੂ ਹੋ ਗਏ ਇਹਦੇ ਵਿੱਚ, ਕੰਧ ਦੇ ਵਿੱਚ। ਆਹ ਆਹ ਜਿਹੜੀ ਚੀਜ਼ ਹੈ ਹੌਸਲਾ, ਆਹ ਦੇਖ, ਆਹ ਚਿੱਟਾ ਚਿੱਟਾ ਜਿਹਾ ਨਿਕਲਣਾ ਸ਼ੁਰੂ ਹੋ ਗਿਆ ਇਹਦੇ ਵਿੱਚ। ਤੇ ਇਹ ਇਹ ਟਾਇਲ ਚੋਂ ਨਹੀਂ ਨਿਕਲਣਾ ਹੈਗਾ ਨਾ, ਇੱਟਾਂ ਚੋਂ ਨਹੀਂ ਨਿਕਲਣਾ ਹੈ। ਕਿੱਦਾਂ
ਕਿਹਦਾ ਲੈਂਦਾ
ਹਵਾ ਲੈ ਰਿਹਾ ਵਿੱਚ?
ਕੋਈ ਜੋੜਾ ਜੋੜਾ ਨਹੀਂ ਕੋਈ ਉਹ ਆ।
ਨਹੀਂ ਨਹੀਂ, ਇਹ ਚੌੜਾਂ ਚ ਤਾਂ ਨਹੀਂ ਹਵਾ ਲੈਣੀ ਚਾਹੀਦੀ ਇਹਨੂੰ ਯਾਰ।
ਆ ਦੇ ਆ ਦੇਖੋ, ਆ ਹਵਾ ਜਾ ਰਹੀ ਹੈ।
ਹਾਂ, ਤਾਰ ਕੱਢਤੀ ਹੋਣੀ ਉਹਨਾਂ ਨੇ,
ਉਹ ਲਾਈ ਤਾਰਾ
ਤਾਰ ਲਾ ਦੇ। ਦੇਖ, ਚੱਲੀ ਨਹੀਂ?
ਮੇਤਰੀ ਲਾਈ ਮੜਾ ਜਾ। ਏ ਮੇਤਰੀ ਨਹੀਂ
ਨਹੀਂ, ਲਾਈਟ ਤਾਂ ਨਹੀਂ ਭੱਜ ਗਈ?
ਤੇ ਲਾਈ ਤਾਂ ਚੱਲ ਕੱਲ ਫਿਰ।
ਚੱਲੀ?
ਹਾਂ, ਫੇਰ ਹੋ ਗਈ ਬੰਦ। ਧੱਕਾ ਜਿਹਾ ਲਾ ਦੇ।
ਹਾਂ, ਹਟ ਗਈ। ਤੇ ਕਿਉਂ ਤੂੰ ਘਸ ਤਾਂ ਨਹੀਂ ਗਏ ਵਿੱਚ? ਤੇ ਉਹ ਤਾਰ ਨੰਗੀ ਆ। ਚੱਲ ਪਈ, ਬਸ ਠੀਕ ਹੈ।
ਫੜਨਾ ਪੈਰ ਉਹਨੂੰ ਕਹ।
ਉਹ ਆਪਣਾ ਦੋਨਾਂ ਸਾਈਡ ਪਾਣੀ ਭਰ ਲਓ ਯਾਰ, ਠੀਕ ਆ। ਇੱਧਰ ਇੱਧਰ ਪਾਣੀ ਕਿੱਥੇ ਭਰ ਕੇ ਰੱਖਿਆ ਤੁਸੀਂ? ਇੱਧਰ ਹੀ ਭਰ ਲਓ ਆਪਣਾ ਪਾਣੀ ਯਾਰ ਫਿਰ। ਬਸ ਬਸ ਠੀਕ, ਇੱਧਰ ਭਰਿਆ ਹੋਇਆ, ਬਾਕੀ ਹੈਗਾ ਥੱਲੇ ਆਪਣਾ ਉਹਦੇ ਵਿੱਚ ਜੇ ਲੋੜ ਪਈ।
ਆਹੀ ਪਿਆ ਬਸ।
ਕਿਆ ਚੀਜ਼
ਆਹ ਤਾਂ ਟੁੱਟਾ ਜਿਹਾ
ਹੋਰ ਪਏ ਹੁਣ ਪਿੱਛੇ? ਹੋਰ ਪਏ ਪਏ ਆਪਣੇ ਕੋਲ ਉੱਪਰ ਕੋਠੇ ਪਰ ਤਾਂ ਨਹੀਂ ਪਏ?
ਚਾਰ ਦਾ ਪਿਆ, ਚਾਰ ਦਾ ਪਿਆ ਉੱਪਰ ਪਿਆ।
ਕੋਠੇ ਪਰ ਪਿਆ ਹੁਣ।
ਉਹ ਕਰਨਾ ਪੈਣਾ, ਲੱਭਣਾ ਪੈਣਾ।
ਆ ਜੀ ਕਾਲਾ।
ਮੈਂ ਚੱਲਿਆ ਪਰ ਲੈਣ ਉੱਥੇ ਨੂੰ।
ਤੇ ਪਿੰਡ ਵਿੱਚ ਚੱਲ ਜਾ ਛੋਟਾ ਕੰਮ ਆ।
ਬੜਾ
ਇਹਦਾ ਉਹ ਹੈ, ਇਹਦਾ ਉਹ ਹੈ ਸਾਗਰ ਹੈ ਇਹ।
ਬਣਾਇਆ ਬਣਾ ਬਣਾ ਲੈਂਦੇ ਇਹ,
ਉਹ ਬਣਾਇਆ ਹੋਇਆ ਜੁਗਾੜ ਬਣ ਜਾਂਦਾ
ਹਾਂ
ਬਣਾ ਲੈਂਦੇ ਗਰਮ ਕਰਕੇ, ਇਹ ਗਰਮ ਕਰਕੇ ਚੜਾ ਦਿੰਦੇ ਉੱਪਰ।
ਗਰਮ ਕਰਕੇ।
ਉਹ ਸੀਮੈਂਟ ਵੀ ਆਊਗਾ ਤੁਹਾਡਾ ਅੱਜ ਹੈ? ਮੈਂ ਕਰਦਾ ਫੋਨ ਫਿਰ, ਤੁਹਾਡਾ ਵੀ ਆਊਗਾ ਸੀਮੈਂਟ।
ਜਾਈ ਘੁੰਮਣ ਦਾ ਸਾਡਾ ਕੱਲ ਨੂੰ ਦੇਖ ਲੈਂਦੇ ਆ।
ਅੱਛਾ, ਆ ਜਾ ਵੀ ਆ, ਥੱਲੇ ਆ ਜਾ। ਤੈਨੂੰ ਅੱਜ ਫਰੰਟ ਵਾਲਾ ਐਲੀਵੇਸ਼ਨ ਦਿਖਾਉਂਦਾ ਮੈਂ ਯਾਰ, ਉਹਦੇ ਪਰ ਦੇਖੀ ਟਾਇਲ ਕਿੱਦਾਂ ਕਿੱਦਾਂ ਦੀ ਲਾ ਦਈਏ ਪਾ ਆਪੇ। ਜਿਹੜਾ ਫਰੰਟ ਸਾਹਮਣੇ ਵਾਲਾ ਐਲੀਵੇਸ਼ਨ ਹੈ ਨਾ, ਜਿਹੜਾ ਕੰਧ ਦੇ ਮੂਹਰੇ ਸਾਹਮਣੇ ਲੱਗਣਾ, ਉੱਥੇ ਟਾਇਲ ਕਿੱਥੇ ਕਿੱਥੇ ਲੱਗੀ ਹੋਈ, ਉਹ ਕਿੱਥੇ ਕਿੱਥੇ ਲੱਗੀ ਹੋਈ, ਉਹ ਦੇਖਦਾ ਤੁਹਾਨੂੰ ਦਿਖਾਉਂਦਾ ਮੈਂ ਬਾਅਦ ਚ। ਆਹ ਖਿੱਚਦਾ ਪਹਿਲਾਂ ਕੰਮ, ਉਹਨੂੰ ਕੱਚੀ ਜਿਹੀ ਕਰਾ ਦੀ ਕੰਧ ਨੂੰ ਵੀ। ਢਾਉਣ ਵਾਲੇ ਜਾਣਦੇ ਇਹਦੀ ਕਹਿ ਰਿਹਾ ਮੈਂ। ਬੱਲਾ ਬੱਲਾ, ਗੰਦ ਬਹੁਤ ਪਈ ਜਾਂਦਾ ਯਾਰ। ਇੱਥੇ ਕਹਿ ਰਿਹਾ ਵੀ ਇਹਦਾ ਫਰੰਟ ਵਾਲਾ ਦਾ ਐਲੀਵੇਸ਼ਨ ਦਿਖਾ ਕੇ ਨਾ ਵੀ ਉਦਾਂ ਫਿਰ ਟਾਇਲ ਉਹ ਵੀ ਲਈਏ, ਫਿਰ ਆਪਾਂ ਥੱਲੇ ਲੱਗਣੇ ਉਹ ਵੀ ਕੱਚਾ ਕਰਨਾ ਪੈਣਾ ਆਪਾਂ ਨੂੰ। ਇੱਕ ਅੱਧੇ ਦਿਨ ਚ ਦੇਖਦਾ ਮੈਂ ਸਾਰਾ ਇਹ। ਕੰਪੈਲਰ ਮਿਲ ਗਿਆ ਬਾਈ, ਕੰਧ ਗਿੱਲੀ ਕਰ ਲਈ ਇੱਧਰ।
ਬੈਟਰੀ ਨਾਲ ਤੇਰਾ
ਬਸ ਇਹ ਠੀਕ ਹੈ।
ਆ ਗਿਆ।
ਪਾਣੀ ਇੰਨਾ ਗਿਆ ਆਉਂਦਾ ਇਹਦਾ ਤਾਂ ਬਸ ਸਾਹ ਲੈ ਲੈ ਕੇ ਕਰਦਾ।
ਸਾਹ ਲੈ ਲੈ ਕੇ ਆਉਂਦਾ ਇਹ ਵੀ।
ਮੈਂ ਤਾਂ ਇਹਦੀ ਬਹੁਤ ਤਾਰੀਫ ਕਰੀ ਤੀ ਵੀ ਸਾਡਾ ਉਹਦੇ ਨਾਲ ਕਾਇਮ ਹੈ।
ਨਹੀਂ ਉਹ ਪਰ ਕਿਆ ਇੱਕ ਆਪਾਂ ਨੇ ਮੋੜ ਘੇੜ ਜ਼ਿਆਦਾ ਕਰਤੇ ਨਾ ਉੱਥੇ, ਜੇ ਸਿੱਧਾ ਪਾਇਪ ਟੂਟੀ ਵਾਲੇ ਚ ਹੁੰਦਾ ਫਿਰ ਤਾਂ ਖਿੱਚੀ ਜਾਣਾ ਤਾਂ ਇਹਨੇ।
ਹਾਂ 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 ਹਾਂ
ਹੁਣ ਉੱਥੇ ਕਿਤੇ ਇੱਕ ਅੱਧੇ ਜਿਹੇ ਹਵਾ ਲਈ ਜਾਂਦਾ ਇਹ।
ਉਹ ਕਰ- ਕਰਦਾ ਉਹਦਾ ਜੁਗਾੜ ਜਿਹਾ ਵੀ ਖੋਲ ਕੇ ਨਾ ਅੱਜ ਕੰਧਾਂ ਕੁੰਧਾਂ ਵੀ ਗਿੱਲੇ ਜਿਹੇ ਕਰ ਲਿਓ।
ਹਾਂ ਜੀ, ਹਾਂ ਜੀ।
ਯਾਰ ਬਾਈ ਵਾਲੀ ਲਾ ਲਈਏ ਮੋਟਰ ਫਿਰ। ਹਾਂ, ਤੁਹਾਡਾ ਤਾਂ ਚੌਥਾ ਮਾਰੂ ਪੂਰਾ ਪਾਣੀ,
ਹੋਰ ਪਾਣੀ ਵਾਲਾ ਇੱਥੇ ਤਾਂ ਸਰਨਾ।
ਹਵਾ ਜੀ ਲੈਂਦਾ।
ਮੋੜ ਘੇੜ ਬਹੁਤ ਮੋੜ ਘੇੜ ਬਹੁਤ ਪਾਏ ਹੋਏ ਆ।
ਮੋੜ ਕਿਹੜੇ ਬਹੁਤ ਪਾਤੇ ਇਹਦੇ ਵਿੱਚ। ਮੈਂ ਕਿਹਾ ਬਾਈ ਵਾਲੀ ਲਾ ਲੈ,
ਚੜਦਾ ਨਹੀਂ ਪਾਣੀ ਦੀ ਗੱਲ।
ਚੜਦਾ ਨਹੀਂ, ਹਵਾ ਜੀ ਲਈ ਜਾ, ਜੋੜੇ ਬਹੁਤ ਪਾਤੇ।
ਮੈਂ ਲੱਤਾ ਮੈਂ ਕਹਿ ਕੇ ਲੈ ਕੇ ਆਇਆ ਤਾਂ ਚਾਰ ਮੰਜ਼ਿਲਾਂ ਦਾ ਉਹਨੂੰ।
ਹਾਂ।
ਮੈਂ ਤਾਂ ਵਰਤੇ ਹੀ ਨਹੀਂ ਤਾਂ ਹੈਗਾ, ਉਹ ਉੱਥੇ ਲਾਈਟ ਹੈ ਨਹੀਂ ਸੀ।
ਹਾਂ।
ਰਾਜੂ ਕੋਲ ਆ ਗਿਆ, ਰਾਜੂ ਕੋਲ ਤੇ ਤੇਰੇ ਕੋਲ ਆ ਗਿਆ।
ਉਹ ਲਾ ਤੂੰ
ਚੜਦਾ ਨਹੀਂ।
ਹਾਂ, ਚੜਦਾ ਨਹੀਂ ਪੂਰਾ, ਪ੍ਰੋਪਰ ਚੜ ਨਹੀਂ ਰਿਹਾ ਪਾਣੀ।
ਆ ਉਹਨਾਂ ਕੰਮੇ ਬਣ ਲੈ ਆਪਾਂ ਨੇ
ਉਹ ਡਰਮਾ ਕੰਧਾਂ ਵੀ ਗਿੱਲੀਆਂ ਕਰਨੀਆਂ।
ਕੰਧਾਂ ਨਾਲ ਦੀ ਨਾਲੇ ਬਾਲਟੀ ਨਾਲ ਕਰੀ ਜਾਣਾ ਮੈਂ ਤੇ ਥੱਲੇ ਦਾ
ਹਾਂ। ਚਲ ਆਹ ਇਹਦਾ ਪਾਣੀ ਹੈਗਾ ਆਪਣੇ ਕੋਲ, ਇਹਦੇ ਵਿੱਚ ਪਿਆ ਪਾਣੀ ਦਾ।
ਪਾਣੀ ਫੇ ਜ਼ਿਆਦਾ ਖੜ ਜਾਂਦਾ ਨਾ ਪੈਪ ਨਾਲ, ਤੇਰਾ ਥੱਲੇ ਚਿੱਕੜੇ ਚਿੱਕੜ ਹੋ ਜਾਣਾ।
ਅੱਛਾ ਅੱਛਾ। ਚਲ ਕੋਈ ਨਾ, ਮੈਂ ਦੇਖਦਾ ਕਰ ਦਿੰਦਾ ਇਲਾਜ ਇਹਦਾ ਵੀ।
ਕਰਾਓ।
ਜਦ ਤੱਕ ਮਿਸਤਰੀ ਇੱਕ ਜਿਹੜਾ ਯਾਰ ਵਿੱਚ ਸਾਈਡਾਂ ਲਾ ਲਿਆ ਕਰੋ ਯਾਰ, ਥੋੜਾ ਸੀਮੈਂਟ ਰਲਾ ਕੇ ਜਿਹੜੀਆਂ ਸਾਈਡਾਂ ਰਹਿੰਦੀਆਂ ਨਾ, ਆਹ ਕੋਰਾ ਲਾ ਲਿਆ ਕਰੋ ਇੱਕ ਬੰਦਾ ਫਿਰ।
ਕੋਰਾ ਹੀ ਆਇਆ ਨਾਲ ਦੀ ਨਾਲ ਲਾਈ ਜਾਣੀਆਂ।
ਹਾਂ ਹਾਂ ਹਾਂ, ਇਹ ਸਾਈਡਾਂ ਨੇ ਕੋਰਾ ਨਾ, ਆਹ ਜਾਂ ਕੋਰਾ ਛੱਡ ਦਿੰਦੇ ਫਿਰ ਇੱਕ ਬੰਦਾ, ਮੈਂ ਕਹਿੰਦਾ ਕੋਰਾ ਲਾਈ ਜਾਇਆ ਕਰੋ ਨਾਲ ਦੀ ਨਾਲ। ਹਾਂ, ਕਰਾ ਦਵਾਂ ਬੰਦ?
ਮੈਂ ਕਿਆ ਕਰਦੀ ਬੰਦ ਫਿਰ ਹੁਣ ਮੈਂ।
ਥੱਲੇ ਕਰਦੇ ਉਹਨੂੰ।
ਮੈਂ ਕਿਹਾ ਆ ਕਰੀ ਬੰਦ ਆ ਤੁਸੀਂ।
ਤੇ ਬਾਅਦ ਹੁਣ ਤੁਹਾਡੀ ਥੋੜੀ ਜਿਹੀ ਮਿੱਤੀ ਖਿੱਚਣਾ ਪੈਣਾ ਤੁਹਾਨੂੰ ਕੰਮ ਹੋਣਾ ਜਲਦੀ ਆ ਨਿਬੇੜ ਕੇ। ਹੈਂ, ਆ ਨਿਬੇੜ ਕੇ ਨਾ ਫਿਰ ਆਪਾਂ ਬਜਰੀ ਮੰਗਾਈਏ, ਉਹ- ਉਹਦਾ ਕੰਮ ਥੱਲੇ ਨਿਬੜ ਜਾਣਾ ਟਾਈਲਾਂ ਵਾਲੇ ਦਾ।
ਹਾਂਜੀ। ਹਾਂ ਹਾਂ, ਬਾ ਮੇਰਾ ਤਾਂ ਉੱਧਰ ਤਿਆਰ ਆ, ਕੱਲ ਮੁੰਡਾ ਬੁਲਾ ਲਿਆ, ਰੋੜੀ ਪਾਉਣ ਲਾ ਦੇਣਾ ਮੈਂ ਉੱਪਰ ਲਾਲ।
ਹਾਂ, ਲਾਲ ਰੋੜੀ ਪਾਉਣੀ ਹੈ?
ਹਾਂ, ਇੰਨਾ ਮਾਲ ਕਿੱਥੇ ਪਾ ਲੂੰਗੇ ਆਪਾਂ?
ਅੱਛਾ। ਹਾਂ,
ਆਉਣਾ ਬੀਮ ਬੂਮ ਸਾਰੇ ਕਵਰ ਕਰ ਦੇਣੇ।
ਫਿਰ ਰੋੜੀ ਬਜਰੀ ਥੋੜੀ ਪਤਲੀ ਕਰਨੀ ਪੈਣੀ ਫਿਰ, ਉਹ ਬਰੀਕ ਤੋਂ ਥੋੜ੍ਹੀ ਜ਼ਿਆਦਾ ਕੁੱਟਣੀ ਪੈਣੀ ਮੈਂ ਕਹਿੰਦਾ।
ਹਾਂ। ਨਾ ਨਾ, ਉੱਪਰ ਲੋੜ ਹੀ ਨਹੀਂ ਹੈਗੀ, ਉੱਪਰ ਤੇ ਆਪਣਾ ਵੀ ਆ ਵੀ ਪੋਲ ਆ ਕੁਛ ਲੈਂਟਰ ਆ।
ਹਾਂ। ਅੱਛਾ,
ਹਾਂ, ਉੱਪਰ ਬਾ ਪਤਲੀ ਪਤਲੀ ਪਵਾ ਕੇ ਵੀ।
ਤੇ ਗਟਕਾ ਮੰਗਾ ਲਈ ਨੇ, ਪੁੱਛਦਾ ਮੈਂ ਇਹਦੇ ਬਾਰੇ ਚ।
ਹਾਂ, ਗਟਕਾ ਮੰਗਾਉਣਾ, ਗਟਕਾ ਮੰਗਾ ਲਾ।
ਗਟਕਾ ਭਾਰੀ ਹੋ ਜਾਂਦਾ।
ਉਹ ਤਾਂ ਹੈ ਹੀ ਆ, ਰੂੜੀ ਹਲਕੀ ਹੁੰਦੀ ਆ ਆਪਣੀ, ਉਹ 'ਚ ਵਜਨ ਜ਼ਿਆਦਾ ਹੋ ਜਾਣਾ ਗਟਕੇ ਨਾਲ।
ਰੋੜੀ ਠੀਕ ਹੈ। ਗਟਕੇ।
ਹਾਂ,
ਬਾਕੀ ਦੇਖ ਲੈ ਕਿਵੇਂ ਪਾਉਣਾ ਏ।
ਚਲ ਆਰਕੀਟੈਕਟ ਨਾਲ ਕਰ ਲੈ ਸਲਾਹ ਇਹਦੇ ਬਾਰੇ ਚ, ਪੁੱਛ ਲੈਂਦੇ ਹਾਂ।
ਤੂੰ ਲਾ ਰੂੜੀ, ਉਹ ਹੁੰਦੀ ਆ ਨਾ ਹਲਕੀ ਕਰਕੇ ਲਾ ਦੇ ਨਿਰਮਲ।
ਹੂੰ, ਇਹਦੇ ਵਿੱਚ ਸੀਮੈਂਟ ਵਾਲਾ ਦਾ ਦੱਸ ਆ ਛੱਡ ਕੇ ਉਹ ਤੁਸੀਂ ਉਹਦਾ ਕੱਚਾ ਜਿਹਾ ਸੀਮੈਂਟ ਰੇਤਾ ਖਰਾਬ ਕਰ ਲਿਆ ਰਹਾ।
ਇਹਦਾ ਆ ਜਾਣਾ ਕੰਮ ਕਰ ਦੇਣਾ ਮੜਾ ਸੁੱਕ ਜਵੇ, ਇਹਨੇ ਆਪੇ ਭੋਰ ਕੇ ਉੱਤੇ ਪਾ ਲੈਣਾ ਸੀ ਮਸਾਲੇ ਕੋਲ।
ਹਾਂ,
ਉਦੋਂ ਬਾਅਦ ਚ ਕਿਤੇ ਦੋ ਤਾਲੇ ਮੈਂ ਕਹਾਂਗੇ ਨਾ ਹੋ ਜਾਣਾ ਤੇ ਕੱਚਾ ਕਰਤਾ ਤਾ ਇਹ।
ਅੱਛਾ,
ਉਹ ਮੜਾ ਸੁੱਕੇ ਦੇਣਾ, ਇਹਨੇ ਭੁਰ ਜਾਣਾ।
ਚਲ ਠੀਕ ਆ।
ਉਹ ਦੂਆ ਡੱਬਾ ਕਿੱਥੇ ਆ ਯਾਰ?
ਨੇੜੇ ਲਾ ਕੇ ਥੋੜਾ ਜਿਹਾ, ਜ਼ਿਆਦਾ ਥੱਲੇ ਗਿਰਦਾ ਤੇਰਾ।
ਡੱਬਾ ਇੱਕ ਹੋਰ ਦਾ ਉਹਦਾ ਸਾਡੇ ਕਿਰਪਾ ਹੋਰ ਦਾ ਉਹ ਕਿੱਥੇ ਆ?
ਅੱਜ ਤੇਰਾ ਭਾਈ
ਉਹ ਆਇਆ ਨਹੀਂ ਅੱਜ।
ਬੰਦੇ ਤਾਂ ਜ਼ਿਆਦਾ ਨਹੀਂ ਬੁਲਾਏ ਹੋਏ ਫਿਰ।
ਬੰਦੇ ਦਾ ਆਹੀ ਆ ਹੋਏ ਆ ਮੇਰੇ ਕੋਲ ਕਿੰਨੇ ਕਾਕੇ ਨੇ ਦਾ ਉੱਪਰ ਮੇਰੇ ਨਾਲ ਸਾਫ ਲਾਈ ਜਾਨੂੰ ਮੂਹਰੇ।
ਹਾਂ ਅੱਛਾ, ਬੰਦਾ ਘੱਟ, ਮਿਸਤਰੀ ਘੱਟ ਆਇਆ ਅੱਜ, ਕੰਮ ਘੱਟ ਖਿੱਚੋਣਾ। ਗੱਡੀ ਨੂੰ ਬਾਹਰੇ ਕਢਾ ਦਈਏ ਇੱਕ, ਮਹਿਕ ਨੂੰ ਕਹਿ ਕੇ ਮੈਂ ਕੱਚੇ ਜਿਹੇ ਨੂੰ ਕਰਵਾ ਦੇਵਾਂ। ਮਹਿਕ, ਇੱਥੇ ਨਾ ਇਹਨੂੰ ਪੱਧਰਾ ਕਰਾਇਆ, ਗੱਡੀ ਇਹਦੇ ਪਰ ਚੜਾ ਦੇ। ਮੈਂ ਕਹਿੰਦਾ ਯਾਰ ਹਾਂ, ਇੱਥੇ ਤੇ ਪਰ ਚੜਾ ਦੇ ਸਾਈਡ ਪਰ, ਇੱਥੇ ਹੀ ਕਰਕੇ ਨਾ ਸਾਈਡ ਜਾਂ ਪੱਧਰ ਜਿਹਾ ਕਰਕੇ ਇੱਥੇ ਲਾ ਦੇ, ਇੱਥੇ ਚੜ ਜਾ ਕੋਈ ਗੱਡੀ ਸਾਈਡ ਹੋ ਰਹੂਗੀ ਉੱਥੇ, ਜੋ ਉੱਪਰ ਨੂੰ ਕਰਕੇ ਨਾ ਪੱਧਰਾ ਜਿਹਾ ਇਹਦੇ ਪਰ ਨੂੰ ਲਾ ਦੇ। ਅਲਾ ਗਿੰਦੂ ਵੀ ਆ ਗਿਆ।
ਹਾਂਜੀ ਮਹਾਰਾਜ।
ਤੂੰ ਲਾਉਣ ਦਾ ਮਾਰਾ ਕਹਿ ਰਿਹਾ ਕਿ ਜਿਹੜੀ ਝੌਂਪੜੀ ਬਣਾਉਣੀ ਉੱਪਰ ਸਿਖਰ,
ਹਾਂ, ਉਹ ਸੀਮੈਂਟ ਦੀ ਲੋਟ ਪੈਂਦੀ।
ਉਹ ਦੇਖੀ ਦੇਖੀ ਦੇਖੀ
ਦੇਖੀ ਬਾਈ ਕੀ ਹੋ ਗਿਆ।
ਉਹਦਾ ਕਿਆ ਫਾਇਦਾ, ਉਹਦਾ ਟੀਨਾਂ ਵਾਲਾ ਕੰਮ।
ਟੀਨਾ ਨਹੀਂ ਯਾਰ, ਉਹ ਘੈਂਟ ਆ, ਤੈਨੂੰ ਦਿਖਾਉਂਦਾ ਵੀਡੀਓ ਕੱਢ ਕੇ ਇੰਸਟਾਗ੍ਰਾਮ ਪਰ।
ਦੇਖਿਆ ਜਾ ਗੋਲੂ ਬਾਈ ਦੇ।
ਗੋਲੂ ਬਾਈ ਦੇਖ ਆਉਂਦਾ ਜਾ ਕੇ ਉਹ ਬੰਦੇ।
ਸੀਮੈਂਟ ਦੀ ਬਣੀ ਵੀ ਆ ਉਹ, ਸੀਮੈਂਟ ਦੀ ਬਣੀ ਵੀ ਆ।
ਅੱਛਾ
ਹਾਂ, ਉਦਾਂ ਹੀ ਬਣ ਜਾਣਾ ਡਿਜ਼ਾਈਨ ਸੇਮ, ਨਾਲੇ ਵਧੀਆ ਬਣਨੀ ਆ, ਟੈਂਪਰੇਚਰ ਵਧੀਆ ਰਹੂਗਾ ਅੰਦਰ।
ਹੂੰ ਅੱਛਾ,
ਲਿਆਂਦਾ ਨੀ ਢੱਕਣ।
ਉਹ ਟੱਕਣ ਲਿਆਉਂਦਾ ਅੱਜ ਜਾ ਕੇ ਯਾਰ। ਇਹ ਇਹ ਤਾਂ ਕੱਲ ਇੱਥੇ ਗੱਡੀ ਧੋਤੀ ਤੀ, ਉਹ ਪਾਣੀ 'ਚ ਮੈਂ ਕਿਹਾ ਵਿੱਚ ਨੂੰ ਸਾਈਡ ਨੂੰ ਕਰਤਾ ਤਾ ਫਿਰ ਸਾਰਾ ਇਹ ਮੈਂ।
ਹੂੰ ਹੂੰ ਅੱਛਾ, ਲੱਗੀ ਟਾਇਲ ਟੂਲ ਬਸ
ਹਾਂ, ਟਾਇਲ ਲੱਗ ਗਈ ਆ, ਦੇਖ ਅੰਦਰ ਬਣਾਤੀ ਟੌਰ ਬਾਈ ਨੇ ਐਨ
ਪੂਰੇ ਐਂਡ।
ਐਨ ਪੂਰੀ ਐਂਡ ਗੱਲਬਾਤ ਬਣਾਤੀ, ਐਂਡ ਐਂਡੀਆਂ ਗੱਲਬਾਤ ਬਣਾਤੀ ਐਂਡ। ਪਹਿਲਾਂ ਨਹੀਂ ਸੋਹਣੀ ਲੱਗਦੀ, ਹੁਣ ਦੇਖ ਕਿੰਨੀ ਜੱਚਦੀ ਆ।
ਬਾਅਦ ਚ ਸੋਹਣੀ ਲੱਗਦੀ ਹੁੰਦੀ ਆ, ਪਹਿਲਾਂ ਤਾਂ ਹੁਣ ਸਫਾਈ ਜਿਹੀ ਹੋਣੀ ਹੁੰਦੀ।
ਹਾਂ
ਲੈ ਗੱਲਬਾਤ ਇੰਦੇ ਬਣਾ ਕੇ ਆ।
ਹੈਂ, ਵਧੀਆ ਲੱਗਦੀ ਨਾ ਹੁਣ।
ਵਧੀਆ। ਹੂੰ
ਹਾਂ ਲੱਗਦਾ ਰਿੰਕੂ ਰੇ ਸਾਰੇ, ਤੂੰ ਨਹੀਂ ਤਾਂ ਹੈਗਾ ਹਨਾ।
ਹੂੰ
ਆਏ ਤੇ ਤੇਰਾ ਲੱਖੀ ਰਿੰਕੂ ਸਾਰੇ ਦੇਖ ਕੇ ਗਏ ਆ। ਨਾਲ ਦੀ ਨਾਲ ਗਰੁੱਪਿੰਗ ਭਰਤੀ ਵਿੱਚ।
ਆ ਕਾਪਬੋਰਡ ਵਾਸਤੇ ਬਣਾਈ ਜਗ੍ਹਾ।
ਇਹ ਕਾਬੋਰਡ ਵਾਸਤੇ ਆ ਜਿਹੜੀ ਇੱਧਰ ਬਣੀ ਸਾਈਡ ਪਰ।
ਹੂੰ
ਆਹ ਆਹ ਕਾਬੋਰਡ ਵਾਸਤੇ
ਹੂੰ ਕਿਹੜਾ ਕਲਰ ਭਰਿਆ ਵਿੱਚ?
ਹੈ। ਬਿਲ ਉਹੀ ਗ੍ਰੇ
ਓਕੇ।
ਗ੍ਰੇ ਵਧੀਆ ਲੱਗੂਗਾ, ਪਰ ਵਾਈਟ ਵਾਈਟ ਜਿਹਾ ਵੀ ਨਹੀਂ ਚੰਗਾ ਲੱਗਦਾ ਹੈਗਾ।
ਹੂੰ
ਉਹ ਮਿਲੂਗਾ ਕਿੱਥੇ ਹੈ ਰੋਪੜ ਲਾਉਣੇ ਵਾਲੇ ਜਿਹੜੇ ਉਹ ਟੀਨਾਂ ਜੇ ਲਾਉਣੇ ਵਾਲੇ, ਕਿ ਤੂੰ ਆਪੇ ਲਾ ਲੈਂਦਾ ਉਹ ਤਾਂ?
ਨਾ ਨਾ, ਰੋਪ ਲਾ ਤਾਂ ਦੇਣੀ ਆਪਾਂ ਨੇ, ਮੰਗਾਉਣੀਆਂ ਪੈਣੀਆਂ, ਰੋਪੜ ਨਹੀਂ ਮਿਲਣੀਆਂ।
ਰੋਪੜ ਹੈ ਨਹੀਂ ਉਹ?
ਉਹ ਮਾਨਸੇ ਸਾਡੇ ਜ਼ਿਆਦਾ ਵੱਧ ਹੋਊ।
ਉਹ ਕ- ਕਰਿਆ ਤਾਂ ਉਹਨਾਂ ਨੂੰ ਫੋਨ ਕਰਿਆ, ਤੈਨੂੰ ਬਾਈ ਦੱਸ ਦੇ ਬਣਾ ਕੇ ਅਸੀਂ।
ਐਸਟੀਮੇਟ ਹੀ ਪੁੱਛ ਲੈਣਾ ਤਾਂ ਉਹਨੂੰ।
ਐਸਟੀਮੇਟ ਪੁੱਛਦਾ ਮੈਂ।
ਹੋਰ ਕਿਆ।
ਹਾਂ, ਹੁਣ ਤੂੰ ਮੇਰਾ ਕਦਰ ਕੇ ਲੈ ਕੇ ਆਉਂਦਾ ਸਮਾਨ? ਆਹ ਗੱਲ ਲੱਗ ਗਿਆ,
ਸਮਾਨ ਕੋਈ ਨਹੀਂ, ਇਹਨਾਂ ਨੂੰ ਕਰ ਲੈਣਾ ਜੰਮ ਥੋੜਾ।
ਆਹ ਲੱਗ ਗਿਆ ਸਾਰਾ ਇਹ।
ਆ ਵੀ ਆ ਦੇਖ।
ਝਰੀਟਾਂ 'ਚ ਵੱਜ ਗਿਆ ਕਿਤੇ ਕਿਤੇ ਯਾਰ ਇਹ।
ਇਹ ਉੱਪਰ ਵਾਲੇ ਕਾਗਜ਼ 'ਚ ਹੀ ਉਤਰਿਆ।
ਉਤਰਿਆ ਹੀ ਪੈ ਜਾਂਦਾ ਇਹ।
ਨਹੀਂ ਨਹੀਂ, ਉੱਪਰ ਵਾਲਾ ਹੀ ਆ।
ਉੱਪਰ ਵਾਲੀ ਹੈ, ਬਹੁਤ ਮੋਟਾ ਹੁੰਦਾ ਨਾ।
ਇਹ ਤਾਂ ਆਹ ਚਿੱਬ ਜਿਹੀ ਵਿੱਚ ਨੂੰ ਪੈ ਗਿਆ, ਦੂਰ ਤੇ ਦਿਖਦਾ।
ਨਹੀਂ, ਵੱਜੀ ਹੋਣੀ ਕੋਈ ਚੀਜ਼ ਥੋੜੀ।
ਦੂਰ ਤੇ ਦਿਖ।
ਉਹ ਇੱਕ ਵਾਰ ਉਦਣ ਉਹ ਜਿਹੜਾ ਮੂਹਰੇ ਨਹੀਂ ਹੁੰਦਾ ਬੈਰੀ, ਉਹ ਤੇਰਾ ਖੰਭਾ ਚੱਕਣੇ ਵਾਲਾ ਟੋਲ ਵਾਲਾ, ਉਹ ਐਨ ਪੈਸੇ ਹੋ ਗਏ ਸਾਰਾ ਫੇਰ ਗੇਰਤਾ।
ਹਾਂ। ਅੱਛਾ, ਉਹਦੇ ਕਰਕੇ ਹੋਇਆ।
ਉਹਦੇ ਕਰਕੇ ਇੱਥੇ ਤੇ ਗਿਆ ਉਹ ਘੁਰਸਦਾ ਐ ਦੀ ਆਹ। ਉਹ ਮੈਨੂੰ ਉਹੀ ਲੱਗਦਾ ਇਹ।
ਉਹ ਵੀ ਬੜੀ ਘੈਂਟ ਬਣੀ ਵੀ ਹੈ ਪਰਚੀ ਜੇ ਯਾਰ ਗੋਲੂ ਬਾਈ।
ਕਿਹੜੀ? ਗੋਲੂ
ਖਾਂਦੀ ਆ ਪਾਣੀ ਆ ਕਰਕੇ ਦੇ
ਕਿਆ ਕਹਿੰਦਾ, ਕਿਆ ਕਹਿੰਦਾ ਇਹ?
ਕੰਧ ਪਰ ਐ ਇੱਟ ਕਹਿੰਦਾ ਪਾਣੀ ਨਾਲ ਖੜਾ ਦੂੰਗਾ। ਉਹ ਮੈਂ ਕਿੱਲਾ ਮਾਰ ਕੇ ਖੜਾਉਂਦੇ ਆ ਉਹ।
ਤੇਰਾ ਕੰਮ ਕਿੱਥੇ ਤੱਕ ਪਹੁੰਚਿਆ ਫਿਰ?
ਚੱਲ ਰਿਹਾ।
ਅੱਛਾ
ਹੁਣ ਤੁਹਾਡਾ ਲੇਜ਼ਰ ਕਟਿੰਗ ਵਾਲੇ ਚੱਕ ਕੇ ਲੈ ਕੇ ਜਾਣਾ ਉਹਨਾਂ ਲੋਕ।
ਅੱਛਾ, ਦੂਜੀ ਉੱਪਰ ਵਾਲੀ ਸਿਖਰ ਵਾਲੀ
ਉਹ ਵੀ ਬਣਾ ਦਿੰਦੇ ਆ।
ਹਾਂ, ਬਣਾ ਦੇ ਯਾਰ, ਕਿ ਬੰਦੇ ਚਾਲ ਜੀ ਬਣ ਜਾ।
ਬਣਾਉਂਦੇ ਆ, ਜਗਾਠਾਂ ਬਣਾ ਰਹੇ ਤੇ ਅੱਜ ਨਿਬੜ ਜਾਣਾ ਕੰਮ।
ਹਾਂ, ਦਰਵਾਜ਼ਾ ਤੇਰਾ ਦੇਖਿਆ ਤਾਂ ਮੈਂ, ਉਹਦਾ ਘੈਂਟ ਦਾ ਪੂਰਾ।
ਉਹਦੇ ਉੱਪਰ ਲੱਗਣਾ ਲੋਗੋ। ਬਾਈ ਨੇ ਦੱਸਿਆ ਹੀ ਡਿਜ਼ਾਈਨ ਡਿਜ਼ੂਨ ਕਿਆ ਲਾਉਣਾ।
ਅੱਛਾ, ਕਿਹਨੇ? ਜਿਹਦਾ ਬਣ- ਜਿਹਦਾ ਬਣਾਇਆ ਦਰਵਾਜ਼ਾ ਉਹ ਦਰਵਾਜ਼ਾ ਵੀ ਅੱਜ ਕੱਲ੍ਹ ਜਿਹੜੇ ਬਲੈਕ ਨਹੀਂ ਹੁੰਦੇ, ਪੰਜਾਬ ਦਾ ਨਕਸ਼ਾ ਜਿਹਾ ਬਣਦਾ ਸਾਰਾ, ਉਹ ਬਣਾਉਣਾ ਆਪਾਂ ਨੇ ਇਹਦੇ ਪਰ।
ਹੂੰ।
ਉਹ ਹੌਲੀ ਹੌਲੀ ਕਿੰਨੇ ਕੁ ਤੱਕ ਬਣ ਜੂ, ਕਿੰਨਾ ਕੁ ਐਸਟੀਮੇਟ ਆ ਉਹਦਾ?
ਦੱਸ ਦਾਂਗੇ ਆਪਾਂ
ਦੱਸਦਾ ਨਹੀਂ ਆ ਤੂੰ ਦੱਸਦਾ।
ਵੀਡੀਓ ਥੋੜਾ ਦੱਸਣਾ।
ਅੱਛਾ,
ਆਏ ਗਿਆ ਉਰੇ ਵੀ ਅਰਥ।
ਅਰਥ ਦੱਬੇ ਆ, ਅਰਥ ਦੱਬੇ ਛੇ
ਕਿਉਂਕਿ ਉਹ ਬਿਜਲੀ ਵਾਲਾ ਪਲਾਂਟ ਤਾਂ ਹੀ ਲਾਉਣਾ ਉਰੇ।
ਤੇ ਚੀਜ਼ ਬਿਜਲੀ ਵਾਲੀ ਲੱਗ ਜਾਣਾ ਉਹ ਫਿਰ।
ਹੂੰ।
ਮੈਂ ਕਿਹਾ ਬਾਰ-ਬਾਰ ਨਾਲੋਂ ਪੱਟ ਪਟਾਈ ਕਰਾ ਨਾ ਤਿੰਨ ਉਹਦੇ ਵੀ ਦਬਾ ਲਏ ਆਪਾਂ ਨੇ, ਕਿਆ ਕਹਿੰਦੇ ਹੁੰਦੇ ਆ, ਅਹ ਜੇ ਸੋਲਰ ਵਾਲੇ ਵੀ।
ਸੋਲਰ ਵਾਲੇ
ਪਰ ਸੋਲਰ ਦੀ ਮੈਂ ਸਰਚ ਕੀਤੀ ਆ, ਥੋੜਾ ਮਹਿੰਗਾ ਪੈਂਦਾ ਉਹ ਯਾਰ।
ਕਿੰਨੇ ਦਾ?
ਉਹਦੀ ਯਾਰ ਮੇਨਟੇਨੈਂਸ ਕਰਕੇ ਢਾਈ ਤਿੰਨ ਲੱਖ ਦਾ, ਢਾਈ ਕੁ ਲੱਖ ਦਾ ਲੱਗਦਾ ਉਹ। ਇੰਨੀ ਤਾਂ ਬਿਜਲੀ ਖਾਣੀ ਨਹੀਂ ਹੈਗੀ ਜੇ ਜਨਰੇਟਰ ਵੀ ਲਿਆਉਂਦੇ ਆਪਾਂ।
ਨਹੀਂ ਨਹੀਂ,
ਹਾਂ,
ਫਾਇਦਾ ਵੀ ਬਹੁਤ ਉਹਦਾ।
ਪਰ ਉਹਦਾ ਮੈਂ ਉਹਨੂੰ ਕਿਹਾ, ਉਹ ਲਾਉਣਾ ਚਾਹੁੰਦਾ ਔਨ ਗ੍ਰਿਡ, ਵੀ ਪਹਿਲਾਂ ਇੱਧਰ ਯੂਨਿਟਾਂ ਸਾਰੀਆਂ ਗੌਰਮੈਂਟ ਨੂੰ ਭੇਜੂਗਾ, ਪਰ ਮੈਂ ਲਾਉਣਾ ਚਾਹੁੰਦਾ ਆਫ ਗ੍ਰਿਡ, ਜਿਹੜੀ ਮੈਨੂੰ ਬਿਜਲੀ ਚਾਹੀਦੀ ਹੈ।
ਹਾਂ
ਹੁਣ ਤਾਂ ਗੌਰਮੈਂਟ ਪਹਿਲੇ ਤਿੰਨ ਸੌ ਯੂਨਿਟ ਫ੍ਰੀ ਹੈ ਯਾਰ।
ਯਾਰ ਚੱਕਰ ਪਤਾ ਗਿਆ ਬਾਈ, ਮੰਨ ਲਾ ਵੀ ਉਹ ਵੀ ਲੱਗ ਜਾਂਦਾ ਸਿਸਟਮ।
ਹਾਂ ਹਾਂ
ਮੰਨ ਲਾ ਹੁਣ ਲਾਈਟ ਭੱਜ ਗਈ, ਉਹ ਤੇਰਾ ਥੱਲੇ ਆਪਣੇ ਵਰਤੋਂ ਚ ਆ ਜਾਣਾ ਜਿੰਨਾ ਟਾਈਮ ਲਾਈਟ ਆ।
ਹਾਂ, ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਆਉਂਦਾ ਹੈਗਾ, ਇੱਦਾਂ ਆਫ ਔਨ ਔਨ ਗ੍ਰਿਡ 'ਚ ਨਹੀਂ ਆਉਂਦਾ ਹੈਗਾ।
ਨਹੀਂ ਨਹੀਂ, ਮੇਰੀ ਮੈਂ ਤੇਰੀ ਗੱਲ ਸਮਝ ਗਿਆ, ਬਣਾਉਣਾ ਪੈਂਦਾ ਸਿਸਟਮ।
ਅੱਛਾ
ਹਾਂ, ਆਟੋ ਕੱਟ ਹੋ ਜਾਂਦਾ।
ਅੱਛਾ, ਦੇਖ ਲਾਂ, ਕਰ ਲਾਂ ਗੱਲ ਇਹਦੀ ਗੱਲਬਾਤ ਇਹਦੇ ਨਾਲ, ਇਹਦੇ ਬਾਰੇ 'ਚ ਵੀ।
ਹੁਣ ਜੇ ਲਾਈਟ 'ਚ ਜੇ ਲਾਈਟ ਫਿਰ ਤਾਰਾਂ 'ਚ ਕਰੰਟ ਨਹੀਂ ਜਾਊਗਾ, ਜੇ ਫਿਰ ਇੱਧਰ ਲਾਈਟ ਭੱਜੀ ਹੋਈ ਆ ਹੈ ਬਾਈ, ਇੱਧਰ ਕਰੰਟ ਨਹੀਂ ਜਾਊਗਾ ਕਿ ਕੱਟ ਹੋ ਜਾਂਦਾ ਆਪਣੇ ਆਪ?
ਲੈ ਮੈਂ ਕਿਹਾ ਚੱਕ ਫੱਟਾ ਜਾ ਆ ਕਰ ਪੱਧਰ ਜਿਹਾ ਇੱਥੇ ਮੈਂ ਹੈਂ। ਕੱਟ ਕੱਟ ਹੁੰਦਾ ਉਹਦੇ ਵਿੱਚ
ਅੱਛਾ,
ਕੰਮ। ਲੈ ਕੇ ਜਾਣੀ। ਅੱਛਾ, ਕਾਲਜ ਜਾਣਾ ਤਾਂ ਠੀਕ ਹੈ।
ਇਹ ਵੀ ਸਿਸਟਮ ਹੈ। ਇਹ ਤਾਂਬਾ ਹੈ ਪਿਓਰ
ਪਿਓਰ ਤਾਂਬਾ ਹੈ।
ਪੂਰਾ, ਮਤਲਬ ਮੋਟਾ
ਹਾਂ ਹਾਂ,
ਕਿਆ ਪੈਪ ਜਾਈਏ ਗੱਲਾਂ ਇਹ
ਨਹੀਂ ਵਿੱਚ ਪਾਇਆ ਹੁੰਦਾ ਮਟੀਰੀਅਲ, ਤਾਂਬਾ ਪਾ ਕੇ ਨਾ, ਕਾਪਰ ਆ, ਪਿਓਰ ਕਾਪਰ
ਉਹੀ ਹੁੰਦਾ ਸੇਮ।
ਉਹ ਸੇਮ ਕਰਕੇ ਪਾਉਂਦੇ ਹੁੰਦੇ ਜਿਹੜੇ ਕੈਮੀਕਲ ਪਾਉਂਦੇ,
ਹੈਂ।
ਹੂੰ
ਸੇਮ ਆਈ ਆ।
ਪਰ ਉੱਥੇ ਤਾਂ ਕਹਿੰਦਾ ਤੁਹਾਡੇ ਤਾਂ ਜਿਹੜਾ ਆਪਾਂ ਨੇ ਕੈਮੀਕਲ ਸਾਈਡਾਂ ਪਰ ਪਾਇਆ, ਆਪਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ ਕਹਿੰਦਾ ਪਾਉਣ ਦੀ, ਆਪਣਾ ਪਹਿਲੀ ਸੇਮ ਬਹੁਤ ਇੱਥੇ ਹੈਂ।
ਗਿੱਲੀ ਬਹੁਤ ਆ, ਗਿੱਲਾ ਹੀ ਬਹੁਤ।
ਹਾਂ, ਕਹਿੰਦਾ ਸੇਮ ਹੀ ਬਹੁਤ, ਤੁਹਾਡੇ ਕੋਲ ਤਾਂ ਲੋੜ ਹੀ ਨਹੀਂ, ਜਿਹੜੀ ਮਿੱਟੀ ਨਿਕਲੇ ਪਾਣਾ ਕਹਿੰਦਾ ਇਹਦੇ ਵਾਸਤੇ ਚਾਹੀਦਾ ਹੁੰਦਾ ਥੱਲੇ, ਕਹਿੰਦਾ ਕਈਆਂ ਤਾਂ ਨਿਕਲਦਾ ਹੀ ਨਹੀਂ ਹੈਗਾ ਇਹ।
ਹੂੰ
ਫਿਰ ਉਹ ਜਿਹੜਾ ਕੈਮੀਕਲ ਪਾਉਂਦਾ ਨਾ, ਖਿੱਚਦਾ ਫਿਰ ਉਹ ਅੰਦਰ ਤੇ ਥੱਲੇ ਦੀ ਧਰਤੀ ਤੋਂ ਅਰਥ 'ਚ।
ਅਰਥ ਤਾਂ ਨਹੀਂ,
ਹੂੰ।
ਧਰਤੀ ਅਰਥ ਆ।
ਹਾਂ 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 ਹਾਂ। ਲਓ ਵੀ ਲਾਈਵ ਆਪਾਂ ਬੰਦ ਕਰਦੇ ਹਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।
ਬਣਾ ਲਈ ਝੌਂਪੜੀ।
ਝੌਂਪੜੀ ਦਾ ਰੌਲਾ ਪਾਉਂਦਾ ਯਾਰ ਇਹ, ਇਹ ਕੰਮ ਕਰਨਾ ਨਹੀਂ ਚਾਹੁੰਦਾ ਹੈਗਾ, ਕਰ ਲੈਂਦਾ ਇਹ ਕੰਮ ਕਰਨਾ ਨਹੀਂ ਚਾਹੁੰਦਾ।
ਨਹੀਂ ਨਹੀਂ, ਮੈਂ ਕਰਨ ਦਾ ਕੋਈ ਚੱਕਰ ਨਹੀਂ।
ਹਾਂ, ਇਹ ਜੀ ਮੋਟਰ ਬਣਾਈ, ਇਹ ਜੀ ਬਣਾ ਦੇ ਬਸ।
ਨਾ ਨਾ, ਇਹ ਚਾਰੇ ਪਾਸੇ ਪੇਪਰ ਬਣਨਾ
ਉਹ ਟੇਪਰ ਦਾ ਉਹ ਪੈਪ ਜਿਹਾ ਵੀ ਲਾਉਣਾ ਫਿਰ, ਇੱਕ ਪਾਣੀ ਇੱਕ ਜਗ੍ਹਾ ਆਵੇ ਯਾਰ ਉਹਦਾ, ਉਹ ਤੁਪਕੇ ਜੇ ਗਿਰੀ ਜਾਏ ਤਾਂ ਲੈਂਟਰ ਨੂੰ ਖਰਾਬ ਕਰਦਾ ਫਿਰ ਉਹ। ਮੋਟਰ ਇਦਾਂ ਹੀ ਤਾਂ ਹਾਲ ਤੱਕ ਲਾਇਆ ਨਹੀਂ ਪੈਪ ਮੇਰਾ ਉਹ।
ਪੈਪ ਲਵਾਇਆ ਹੀ ਨਹੀਂ ਤੁਸੀਂ।
ਲਾਇਆ ਤਾਂ ਲਾਇਆ ਹੀ ਨਹੀਂ। ਹਾਂ।
ਉਹਦੇ ਤੱਕ ਥੱਲੇ ਹੀ ਗਿਰੇ।